ਅ ਅੱਜ ਜਨਮ ਅਸ਼ਟਮੀ ਦੇ ਸ਼ੁਭ ਮੌਕੇ ਤੇ ਅਸੀਂ ਹਸਪੀਟਲ ਸ਼ੁਰੂ ਕੀਤਾ ਸੀ ਅਜ ਤੋਂ 10 ਸਾਲ ਪਹਿਲੇ ਅੱਜ ਵੀ ਜਨਮ ਅਸ਼ਟਮੀ ਦਾ ਦਿਹਾੜਾ ਹੈ ਔਰ ਇਸ ਸ਼ੁਭ ਮੌਕੇ ਤੇ ਅਸੀਂ ਅੱਖਾਂ ਦਾ ਡਿਪਾਰਟਮੈਂਟ ਸ਼ੁਰੂ ਕਰਤਾ ਡਾਕਟਰ ਚੰਦਰ ਗੋਨ ਦੀ ਦੇਖ ਰੇਖੇ ਵਿੱਚ ਹਜੇ ਅਸੀਂ ਆਈ ਨੂੰ ਦੋ ਪਾਰਟ ਚ ਡਿਵਾਈਡ ਕੀਤਾ ਜਾਂਦਾ ਇੱਕ ਫਰੰਟ ਜਿਹਨੂੰ ਅਸੀਂ ਇੰਟੀਰੀਅਰ ਡਿਪਾਰਟਮੈਂਟ ਦੇ ਕਸਟੀਰੀਅਰ ਡਿਪਾਰਟਮੈਂਟ ਜਿਹਨੂੰ ਅਸੀਂ ਰੈਟੀਨਾ ਕਹਿੰਦੇ ਆ ਜਿੱਥੋਂ ਲਾਈਟ ਸਟਾਰਟ ਹੁੰਦੀ ਹੈ ਅਨਟੀਰੀਅਰ ਕੰਪਾਰਟਮੈਂਟ ਵਾਲੇ ਸਾਰੇ ਤਰ੍ਹਾਂ ਦੇ ਆਪਰੇਸ਼ਨ ਲਈ ਇਕੁਪ ਹੋ ਗਏ ਆ ਪੇਸ਼ੈਂਟ ਦੀ ਨਜ਼ਰ ਚੈੱਕ ਕਰਨ ਵਾਸਤੇ ਆਪਰੇਸ਼ਨ ਕਰਨ ਵਾਸਤੇ ਕੈਟਰਾਕਟ ਵਾਸਤੇ ਗਲਕੋਮਾ ਵਾਸਤੇ ਹਰ ਤਰ੍ਹਾਂ ਦੀ ਬਿਮਾਰੀ ਵਾਸਤੇ ਪੋਸਟੀਰੀਅਰ ਕੰਪਾਰਟਮੈਂਟ 15 ਦਿਨਾਂ ਦੇ ਅੰਦਰ-ਅੰਦਰ ਸਾਡੀਆਂ ਮਸ਼ੀਨਾਂ ਆ ਜਾਣਗੀਆਂ ਜਿਹੜਾ ਦੁਨੀਆ ਦਾ ਵੈਬ ਬੈਸਟ ਮਾਈਕਰੋਸਕੋਪ ਹੈ ਉਹ ਅਸੀਂ ਖਰੀਦ ਲਿਆ ਜਿਹੜੀ ਦੁਨੀਆ ਦੀ ਬੈਸਟ ਚੀਜ਼ ਹੈ ਉਹ ਖਰੀਦ ਲਈ ਹੈ ਕੁਝ ਮਸ਼ੀਨਾਂ ਡੈਫੀਨਿਟਲੀ ਰਹਿ ਗਈਆਂ ਜਿੱਤੋਂ ਪਤਲੀ ਰੋਸ਼ਨੀ ਸ਼ੁਰੂ ਹੁੰਦੀ ਹੈ ਉਹਨਾਂ ਰੈਟੀਨਾ ਕਹਿੰਦੇ ਆ ਉਹ ਉਹਨਾਂ ਵਾਸਤੇ ਅਸੀਂ 15 ਦਿਨ ਦੇ ਅੰਦਰ-ਅੰਦਰ ਉਹ ਵੀ ਖਰੀਦ ਕੇ ਅਸੀਂ ਇਹਨੂੰ ਕੰਪਲੀਟ ਆਈ ਡਿਪਾਰਟਮੈਂਟ ਦੇਵਾਂਗੇ ਜਿਹਦੇ ਵਿੱਚ ਸ਼ਾਇਦ ਹੀ ਕੋਈ ਐਸਾ ਆਪਰੇਸ਼ਨ ਆਈ ਦਾ ਹੋਏਗਾ ਜਿਹੜਾ ਆਪਾਂ ਨਹੀਂ ਕਰ ਪਾਵਾਂਗੇ ਕੋਈ ਐਸੀ ਲੇਜ਼ਰ ਨਹੀਂ ਹੋਏਗੀ ਜਿਹੜੀ ਸਾਡੇ ਕੋਲ ਨਹੀਂ ਹੋ ਔਰ ਸਭ ਤੋਂ ਵਧੀਆ ਗੱਲ ਹੈ ਕਿ ਹਰ ਤਰ੍ਹਾਂ ਦਾ ਡਿਪਾਰਟਮੈਂਟ ਅਸੀਂ ਸ਼ੁਰੂ ਕੀਤਾ ਜਿੰਨੇ ਵੀ ਡਿਪਾਰਟਮੈਂਟ ਹੁੰਦੇ 27 28 30 32 ਜਿੰਨੇ ਵੀ ਹੁੰਦੇ ਆ ਸਾਰੇ ਡਿਪਾਰਟਮੈਂਟ ਨੂੰ ਅਸੀਂ ਸ਼ੁਰੂ ਕਰਤਾ ਸਿਰਫ ਦੋ ਡਿਪਾਰਟਮੈਂਟ ਇਹ ਰਹਿ ਗਿਆ ਸੀ 10 ਸਾਲ ਤੋਂ ਅਸੀਂ ਹੁਣ ਇਹ ਸ਼ੁਰੂ ਕਰਤਾ ਦੋ ਰਹਿ ਗਏ ਆ ਲਿਵਰ ਤੇ ਕਿਡਨੀ ਟ੍ਰਾਂਸਪਲੈਂਟ ਜਿਹੜੇ ਅੰਮ੍ਰਿਤਸਰ ਚ ਕਿਤੇ ਵੀ ਨਹੀਂ ਹੋ ਰਹੇ ਕਿਸੇ ਵੀ ਹਸਪੀਟਲ ਚ ਨਹੀਂ ਹੋ ਰਹੇ ਅਸੀਂ ਉਹ ਵੀ ਸਟਾਰਟ ਕਰ ਰਹੇ ਆ ਸਾਹਮਣੇ 250 ਬੈੱਡ ਦਾ ਹਸਪੀਟਲ ਸੀ ਬਣਾ ਲਿਆ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਉਹਦੇ ਵਿੱਚ 15 ਦਿਨ ਦੇ ਅੰਦਰ ਅੰਦਰ ਅਸੀਂ ਲੀਵਰ ਐਂਡ ਕਿਡਨੀ ਟ੍ਰਾਂਸਪਲੈਂਟ ਵੀ ਉੱਥੇ ਮਹੂਰਤ ਕਰਾਂਗੇ ਤਾਂ ਸਾਰਿਆਂ ਨੂੰ ਬੁਲਾਵਾਂਗੇ ਲੀਵਰ ਐਂਡ ਕਿਡਨੀ ਨੇ ਕਿੰਨਾ ਦਾ ਹੌਸਟ ਕਰਦੇ ਨੇ ਟਾਈਮ ਕਿਦਾਂ ਸ਼ੁਰੂ ਹੁੰਦਾ ਮੈਨੂੰ ਲੱਗ ਰਿਹਾ ਲੀਵਰ बिकॉज़ ਬਹੁਤ ਵੱਡਾ ਸੈਟਅਪ ਹੈ ਲੀਵਰ ਐਂਡ ਕਿਡਨੀ ਨੂੰ ਸਟਾਰਟ ਕਰਨਾ ਤਾਂ ਇਹ ਆਪ ਸੋਚ ਕੇ ਦੇਖੋ ਅਗਰ ਹਸਪੀਟਲ ਅੰਮ੍ਰਿਤਸਰ ਚ 100 ਹਸਪੀਟਲ ਹੈ 80 ਹੈ ਕਿਸੇ ਕੋਲ ਵੀ ਨਹੀਂ ਹੈਗਾ ਅਗਰ ਉਹ ਚੀਜ਼ ਨੂੰ ਸਟਾਰਟ ਕਰੋਗੇ ਜੀ ਡੈਫੀਨਿਟਲੀ ਚੀਜ਼ ਠੀਕ ਹੋਏਗੀ और औखी चीज़ को ही असी बीड़ा चुके हैं कि हूँ साखे काम करने टाइम है सब काफ़ी साल हो गए, हम औखे काम करने टाइम है असा काम भी करके दिखावे और बहुत जल्दी मेरा ख्याल है कि पंद्रह दिन अंदर अंदर से शुरू कर लेंगे और नैक्सट जी प्रेस कॉन्फ्रेंस होगी साढ़े नवे हॉस्पिटल होगी मैसेज मेरा यही है ਅੱਖਾਂ ਬਹੁਤ ਵੱਡਾ ਭਗਵਾਨ ਵੱਲੋਂ ਦਿੱਤਾ ਗਿਆ ਚੀਜ਼ ਹੈ ਇਹਨੂੰ ਬਚਾ ਕੇ ਰੱਖੋ ਕਿਸੇ ਵੀ ਤਰੀਕੇ ਨਾਲ ਡੈਮੇਜ ਨਾ ਹੋਣ ਦਿਓ ਜੋ ਜੋ ਅੱਖਾਂ ਵਾਸਤੇ ਅਖਬਾਰਾਂ ਚ ਆਂਦਾ ਹੈ YouTube ਤੇ ਆਂਦਾ ਹੈ WhatsApp ਤੇ ਆਂਦਾ ਹੈ ਸਾਰੀਆਂ ਗੱਲਾਂ ਠੀਕ ਹੁੰਦੀਆਂ ਕੀ ਖਾਣਾ ਹੈ ਕੀ ਨਹੀਂ ਖਾਣਾ ਹਰ ਚੀਜ਼ ਲੇਕਿਨ ਸਮੇਟੂ ਸਮੇਂ ਡਾਕਟਰ ਨੂੰ ਜ਼ਰੂਰ ਦਿਖਾਓ ਤਾਂ ਕਿ ਅਗਰ ਕਿਸੇ ਨੁਆਇਨਕ ਲੱਗੀ ਹੈ ਤਾਂ ਜ਼ਰੂਰ ਲਗਾਓ ਔਰ ਅਗਰ ਕਿਸਨਵਾਇਦੀ ਕੋਈ ਵੀ ਪ੍ਰੋਬਲਮ ਹੈ ਉਹ ਡਾਕਟਰ ਨੂੰ ਦਿਖਾ ਕੇ ਉਹਦਾ ਇਲਾਜ ਕਰਾਓ ਬਿਕੋਜ਼ ਇੱਕ ਵਾਰ ਇਹ ਚਲੇ ਜਾਂਦੀਆਂ ਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀਆਂ ਹਨ ਵਾਪਸ ਲੈਣ ਵਾਸਤੇ ਥੋੜਾ ਜਿਹਾ ਲੋਕਾਂ ਨੂੰ ਜਾਗਰੂਕ ਕਰ ਲੋ ਕਿ ਥੋੜਾ ਜਿਹਾ ਘਰ ਵਿੱਚ ਵੀ ਲੋਕੀ ਅੱਖਾਂ ਦਾ ਥੋੜਾ ਜਿਆਦਾ ਖਿਆਲ ਰੱਖ ਲੈਣਾ ਜਿਹੜਾ ਨੀਮ ਹਕੀਮ ਕੋਲੋਂ ਕੋਈ ਐਸੀ ਦਵਾ دارو ਜਿਹਦੇ ਨਾਲ ਅੱਖਾਂ ਕਹਿੰਦੇ ਠੀਕ ਹੋ ਜਾਂਦੀਆਂ ਕੁਛ ਵੀ ਕੋਈ ਵੀ ਚੀਜ਼ ਐ ਨੀਮ ਪਾ ਲੋ ਐ ਪਾ ਲੋ ਪਾ ਲੋ ਬਿਲਕੁਲ ਨਹੀਂ ਪਾਨੀਆਂ ਪੜੇ ਲਿਖੇ ਡਾਕਟਰ ਕੋਲੋਂ ਸਲਾਹ ਲੈ ਕੇ ਜੋ ਕਵੇ ਉਹ ਚੀਜ਼ ਪਾਨੀਏ ਔਰ ਫालतू ਕੋਈ ਐਸੀ ਚੀਜ਼ ਨਹੀਂ ਪਾਣੀ ਜਿਹਦੇ ਨਾਲ ਕੋਈ ਅਲਰਜੀ ਹੋ ਜਾਏ ਜਾਂ ਕੋਈ ਇਨਫੈਕਸ਼ਨ ਹੋ ਜਾਏ ਜਾਂ ਕੋਈ ਪ੍ਰੋਬਲਮ ਆ ਜਾਏ ਟਾਈਮ ਟੂ ਟਾਈਮ ਖਾਤੋ ਲੈਣੀਆਂ ਚਾਹੀਦੀਆਂ ਜਿੰਨੀ ਵਾਰੀ ਹੋ ਸਕੇ ਖਾਤੋ ਲੈਣੇ ਚਾਹੀਦੀਆਂ ਸਾਫ ਪਾਣੀ ਨਾਲ ਤਾਂ ਕਿ ਕੋਈ ਕਟਾ ਮਿੱਟੀ ਗਰਦ ਕੋਈ ਅੰਦਰ ਚਲੀ ਜਾਵੇ ਤੇ ਨਿਕਲ ਜਾਵੇ ਜਨਮ ਅਸ਼ਟਮੀ ਦਾ ਜਨਮ ਅਸ਼ਟਮੀ ਤੋਂ ਸਾਰੇ ਅਮੀਰ ਮੈਨੂੰ ਇਹ ਲੱਗ ਰਿਹਾ ਕਿ ਪੂਰੇ ਸਾਲ 'ਚ ਜਿੰਨੇ ਵੀ ਤਿਉਹਾਰ ਹੁੰਦੇ ਆ ਸਭ ਤੋਂ ਵੱਡਾ ਤਿਉਹਾਰ ਜਨਮ ਅਸ਼ਟਮੀ ਹੈ ਐਕਚੁਅਲੀ ਮੈਂ ਸਾਰੇ ਤਿਉਹਾਰਾਂ ਤੇ ਇਸ ਤਰ੍ਹਾਂ ਕਹਿ ਦਿੰਦਾ ਪਰ ਫਿਰ ਵੀ ਜਨਮ ਅਸ਼ਟਮੀ ਸਾਰਿਆਂ ਵਾਸਤੇ ਇੱਕ ਬਹੁਤ ਅੱਛਾ ਵੱਡਾ ਤਿ ਪਰ ਇਹਨੂੰ ਪੂਰੀ ਧੂਮ-ਧਾਮ ਨਾਲ ਮਨਾਉਣਾ ਚਾਹੀਦਾ ਹੈ ਇਸੇ ਕਰਕੇ ਅਸੀਂ ਜਨਮਸ਼ਟਮੀ ਦਾ ਦਿਨ ਰੱਖਿਆ ਕਿ ਅਸੀਂ ਇਹ ਇੰਪੋਰਟੈਂਟ ਕੰਮ ਸੀ ਸਾਡੀ ਲਾਈਫ ਦਾ ਤੇ ਅਸੀਂ ਇਹ ਜਨਮਸ਼ਟਮੀ ਵਾਲੇ ਦਿਨ ਕੀਤੇ